ਵੇਚਣ ਵਾਲੀ ਪੂਰੀ ਸੋਹਣੀ ਨੌਕਰੀ ਬੇਸ਼ੇਰੀ ਦਿਖਾਉਣੀ ਆ ਤੁਹਾਨੂੰ ਅੱਜ ਸ਼ੋਹਾਂ ਦੇ ਵਿੱਚ ਲੱਗਣ ਵਾਲੀ ਜਿਹਦੇ ਵਿੱਚ ਕੱਦ ਕਾਠ ਬਰੀਕੀਆਂ ਸੱਪਣ ਲੈਂਥ ਅੰਗਾ ਪੈਰਾਂ ਦੀ ਸਾਫ ਸਫਾਈ ਤੇ ਵਾਲ ਪੌਰੀਆਂ ਮੈਂ ਕਹਿੰਦਾ ਸਾਰੇ ਪਾਸਿਆਂ ਤੋਂ ਬੱਚੀ ਦੀ ਰਿਪੋਰਟ ਆ ਜਿਹੜੀ ਓਕੇ ਆ ਇਹਦਾ ਮੂੰਹ ਮਹਾਂਦਰਾ ਤੁਸੀਂ ਚੈੱਕ ਕਰੋ ਕੁਆਲਿਟੀ ਬੜੀ ਜ਼ਿਆਦਾ ਆ ਬੱਚੀ ਦੇ ਵਿੱਚ ਮੂੰਹ ਪਤਲਾ ਐਨਾ ਭਾਵੇਂ ਤੁਸੀਂ ਇਹਨੂੰ ਗੜਬੀ ਦੇ ਵਿੱਚ ਪਾਣੀ ਪਿਆ ਦਿਓ ਸਕਿਨ ਜੜਮਾ ਛੋਟਾ ਕੁੰਡੀ ਵਾਲਾ ਕਾਨਾ ਤੇ ਬੱਚੀ ਦੇ ਵਿੱਚ ਅਗਰੈਸ਼ਨ ਸੂ ਕੁਆਲਟੀ ਵਾਲੀ ਗੱਲਬਾਤ ਪੂਰੀ ਓਕੇ ਆ ਰਿਪੋਰਟ ਤੇ ਦੂਸਰੀ ਵੱਡੀ ਗੱਲ ਆ ਜਿਹੜੀ ਅਗਰੈਸ਼ਨ ਦੇ ਨਾਲ ਨਾਲ ਬੱਚੀ ਸੁਭਾਅ ਦੀ ਬਹੁਤ ਜ਼ਿਆਦਾ ਸਾਊ ਆ ਆਮ ਆਪਾਂ ਦੇਖਦੇ ਆਂ ਵੀ ਜਦੋਂ ਛੋਟੀ ਉਮਰ ਦੇ ਵਿੱਚ ਬਸ਼ੇਰੀਆਂ ਹੁੰਦੀਆਂ ਨੇ ਨਾ ਥੋੜਾ ਜਿਹਾ ਇਲਤਵਾਜੀ ਕਰਦੀਆਂ ਨੇ ਜਾਂ ਆਖੇ ਘੱਟ ਲੱਗਦੀਆਂ ਨੇ ਪਰ ਬੱਚੀ ਦੇ ਵਿੱਚ ਸਿਆਣਫ ਬਹੁਤ ਜ਼ਿਆਦਾ ਆ ਹਰ ਇੱਕ ਦੇ ਨੇੜੇ ਆਉਂਦੀ ਆ ਮੋਹ ਪਿਆਰ ਪੂਰਾ ਕਰਦੀ ਆ ਬਸ਼ੇਰੀ ਸੋ ਬਲੱਡ ਲਾਈਨ ਇਹਦੀ ਖਾਨਦਾਨ ਬਹੁਤ ਜਿਆਦੇ ਚੰਗਾ ਮਾਪੇ ਦੋਨਾਂ ਪਾਸਿਆਂ ਤੋਂ ਮਾਂ ਇਹਦੀ ਨੁਕਰੀਆ ਇੱਥੇ ਤੁਸੀਂ ਨਾਲ ਹੀ ਤੁਰੀ ਫਿਰਦੀ ਦੇਖੋਗੇ ਪਿਓ ਵਾਲੇ ਪਾਸਿਓਂ ਦੋਸਤੋ ਇਹ ਪੁਲਰਾਲੇ ਪਾਰਸ ਦੀ ਬੱਚੀ ਆ ਪੁਲਰਾਲੇ ਪਾਰਸ ਦੀ ਬੱਚੀ ਆ ਪਾਰਸ ਅੱਗੇ ਆ ਗਿਆ ਦੋਸਤੋ ਡੋਡਾ ਵਾਲੇ ਮਹਾਰਾਣੇ ਦਾ ਤੇ ਮਹਾਰਾਣਾ ਆ ਗਿਆ ਅੱਗੇ ਦਲਸ਼ੇਰ ਕਾਕੀ ਦਾ ਸੋ ਦਲਸ਼ੇਰ ਕਾਕੀ ਦੀ ਪੜੋਤੀ ਆ ਮਹਾਰਾਣੇ ਦੀ ਪੋਤੀ ਆ ਤੇ ਪੁਲਰਾਲੇ ਪਾਰਸ ਦੀ ਬੱਚੀ ਆ ਸਾਰਾ ਖਾਨਦਾਨੀ ਇਹਦਾ ਚੈਂਪੀਅਨ ਆ ਗਿਆ ਦੋਸਤੋ ਤੇ ਮਾਂ ਵਾਲੇ ਪਾਸਿਓ ਜੇ ਆਪਾਂ ਇਹਦੀ ਗੱਲ ਕਰੀਏ ਮਾਂ ਅੱਗੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਘੋੜੀ ਇਹਦੀ ਮਾਂ ਕੀ ਜਿਹੜੀ ਦੋਸਤੋ ਬਾਦਲਾ ਵਾਲੇ ਮਹਾਰਾਜੇ ਘੋੜੇ ਦਿੱਤੀ ਆ ਸੋ ਮਾਂ ਵਾਲੇ ਪਾਸਿਓ ਇਹਦੀ ਜਿਹੜੀ ਲਾਈਨ ਆ ਖਾਨਦਾਨ ਆ ਉਹ ਸਾਲੀ ਵਾਲਾ ਬਲੱਡ ਲਾਈਨ ਆ ਗਈ 13 ਮਹੀਨੇ ਬੇਸ਼ੇਰੀ ਦੀ ਉਮਰ ਆ ਤੇ ਕੱਦ ਆ ਜਿਹੜਾ ਪ੍ਰੋਪਰ ਮਿੰਨਤੀ ਵਾਲਾ 95 ਇੰਚ ਆ ਇਸ ਚੀਜ਼ ਦਾ ਕੱਦ ਕੰਨੀਓ ਮੈਂ ਜ਼ਿੰਮੇਵਾਰ ਆ ਕੋਈ ਵੀ ਮਰਜ਼ੀ ਭਰਾ ਜਾ ਕੇ ਤਸੱਲੀ ਕਰ ਸਕਦਾ ਕੱਦ ਤੁਹਾਨੂੰ ਕੱਦ ਦੀ ਜਿਹੜੀ ਤਸੱਲੀ ਆ ਉਹ ਖੁਦ ਮੈਂ ਆਪ ਮਿਣਿਆਂਗਾ ਮੇਰੀ ਜ਼ਿੰਮੇਵਾਰੀ ਆ ਵੀ ਜੇ 95 ਇੰਚ ਤੋਂ ਕੱਦ ਘੱਟ ਨਿਕਲਿਆ ਹੋਵੇ ਸੋ ਕੱਦ ਕੰਨੀਓ ਪੂਰੀ ਫੁੱਲ ਜ਼ਿੰਮੇਵਾਰੀ ਆ ਆਪਣੀ 13 ਮਹੀਨੇ ਬੱਚੀ ਦੀ ਉਮਰ ਹੋਈ ਆ ਉਸ ਹਾਵ ਨਾਲ ਕੱਦ ਕਾਠ ਗਰੋਥ ਚੰਗੀ ਕਰਦੀ ਆਉਂਦੀ ਆ ਆ ਜਿਹਦੀ ਮਾਂ ਤੁਸੀਂ ਦੇਖੋ ਕੋੜੀ ਇਹ ਵੀ ਸਨੱਖੀ ਬਹੁਤ ਆ ਬਰੀਕੀਆਂ ਦੇ ਵਿੱਚ ਬਹੁਤਾ ਤੇ ਪਿਓ ਬਾਰੇ ਤਾਂ ਤੁਸੀਂ ਇਹਦੇ ਬੱਚੀ ਦੇ ਸਾਰੇ ਜਾਣਦੇ ਹੀ ਹੋ ਭੁਲਣ ਵਾਲਾ ਪਾਰਸ ਘੋੜਾ ਬਹੁਤ ਜਿਆਦੇ ਸਨੱਖਾ ਘੋੜਾ ਜੀ ਨੇ ਸ਼ੋਅ ਕੁਆਲਿਟੀ ਬੱਚੇ ਦਿੱਤੇ ਆ ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਬਸ਼ੇਰੀ ਖਰੀਦਣਾ ਚਾਹੁੰਦਾ ਤਾਂ ਨੰਬਰ ਕਰ ਲਓ ਬਾਈ ਅਰਗਿਆਂ ਦਾ ਨੋਟ ਕਾਨ ਕ੍ਰਿਸ਼ਨ ਬਾਈ ਦਾ ਨਾਂਗਾ ਤੇ ਮਾਨਸੇ ਦੇ ਬਿਲਕੁਲ ਨੇੜੇ ਤਕਰੀਬਨ 7-8 ਕਿਲੋਮੀਟਰ ਅੱਗੇ ਪਿੰਡ ਪੈ ਜਾਂਦਾਗਾ ਬੁਰਜ ਰਾਠੀ ਨੰਬਰ ਨੋਟ ਕਰ ਲਓ ਬਾਈ ਕਾਨ ਕ੍ਰਿਸ਼ਨ ਦਾ 98767 80944 ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਇੱਕੋ ਹੀ ਘੋੜੀ ਰੱਖੀ ਵੀ ਆ ਤੇ ਪਹਿਲੀ ਵਾਰੀ ਸੂਈ ਆ ਤੇ ਪਹਿਲੀ ਬੱਚੀ ਬਾਈ ਨੇ ਸੇਲ ਕਰਨੀ ਆ ਤੇ ਗੱਲਬਾਤ ਇਹ ਆ ਵੀ ਸਵਾਦ ਲੈਣ ਵਾਲੇ ਬੰਦੇ ਫੋਨ ਨਾ ਕਰਨ ਜਿਹੜੇ ਜੈਨੂਇਨ ਬਾਇਰ ਆ ਜਿਹੜੇ ਕੁਆਲਿਟੀ ਨੂੰ ਸਮਝਦੇ ਆ ਜਿਨ੍ਹਾਂ ਨੇ ਚੰਗੇ ਪੈਸੇ ਲਾਉਣੇ ਆ ਸੋਹਣੀ ਬਸ਼ੇਰੀ ਸੋਹਾਂ ਦੇ ਵਿੱਚ ਖੜਨ ਵਾਲੀ ਲੈਣੀ ਆ ਕਿਉਂਕਿ ਲਾਈਨ ਚੰਗੀ ਕਰਕੇ ਇਸ ਕੁੜੀ ਦੀ ਅੱਗੇ ਬਰੀਡਿੰਗ ਦੇ ਵਿੱਚ ਵੀ ਕਾਮਯਾਬੀ ਵਧੀ ਰਹੂਗੀ ਸੋ ਫੋਨ ਲਾ ਲਿਓ ਬਸ਼ੇਰੀ ਦੇ ਵਿੱਚ ਘਾਟ ਕੋਈ ਨਹੀਂ ਸੋਹਣੀ ਸੁਨੱਖੀ ਬਹੁਤ ਜ਼ਿਆਦਾ ਗੁਲਾਬੀਪਣ ਸਫਾਈ ਸੱਪਣ ਮੈਂ ਕਹਿੰਦਾ ਸਾਰੀ ਰਿਪੋਰਟ ਜਮਾਂ ਓਕੇ ਆ